ਬਿਜਲੀ ਸੋਧ ਬਿੱਲ ਨੂੰ ਲੈ ਕੇ ਜਿੱਥੇ ਸੂਬੇ ਭਰ ਵਿੱਚ ਕਿਸਾਨ ਜਥੇਬੰਦੀਆਂ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਤੁਹਾਨੂੰ ਨਾਭੇ ਦੀਆਂ ਤਸਵੀਰਾਂ ਦਿਖਾ ਦਈਏ। ਇਹ ਨਾਭਾ ਬਲਾਕ ਦੇ ਪਿੰਡ ਕਕਰਾਲਾ ਦੀਆਂ ਤਸਵੀਰਾਂ ਨੇ, ਜਿੱਥੇ ਰੇਲਵੇ ਟਰੈਕ ਤੇ ਵੱਡੇ ਪੱਧਰ ਤੇ ਕਿਸਾਨ ਜਥੇਬੰਦੀਆਂ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਤੁਹਾ- ਦੂਜੇ ਪਾਸੇ ਤਸਵੀਰਾਂ ਦਿਖਾ ਦਈਏ ਤੁਹਾਨੂੰ ਪ੍ਰਸ਼ਾਸਨ ਦੀਆਂ। ਪ੍ਰਸ਼ਾਸਨ ਵੀ ਪੂਰੀ ਤਰ੍ਹਾਂ ਮੁਸਤੈਦ ਹੈ, ਭਾਵੇਂ ਕਿ ਪ੍ਰਸ਼ਾਸਨ ਵੱਲੋਂ ਪਹਿਲਾਂ ਨਾਭੇ ਰੇਲਵੇ ਟਰੈਕ ਤੇ ਜੋ ਕਿਸਾਨਾਂ ਨੂੰ ਉੱਥੇ ਧਰਨਾ ਨਹੀਂ ਲਗਾਉਣ ਦਿੱਤਾ, ਪਰ ਕਿਸਾਨ ਚਕਮਾ ਦੇ ਕੇ ਇੱਥੇ ਜ਼ਰੂਰ ਆ ਕੇ ਬੈਠ ਗਏ ਨੇ। ਸਾਡੇ ਨਾਲ ਕਿਸਾਨ ਜਥੇਬੰਦੀ ਦੇ ਆਗੂ ਨੇ। ਕਿਸ ਤਰ੍ਹਾਂ ਦੇਖਦੇ ਹੋ ਗਮਦੂਰ ਸਿੰਘ ਜੀ, ਜੋ ਇੱਥੇ ਧਰਨਾ ਲਗਾਇਆ? ਪਹਿਲਾਂ ਤੁਹਾਡਾ ਨਾਭੇ ਦਾ ਹੈਗਾ ਸੀ ਪ੍ਰੋਗਰਾਮ, ਪੁਲਿਸ ਨੂੰ ਚਕਮਾ ਦੇ ਕੇ ਤੁਸੀਂ ਇੱਥੇ ਬੈਠੇ ਹੋ।
ਬਿਲਕੁਲ ਜੀ, ਦੇਖੋ ਪੂਰੇ ਪੰਜਾਬ ਦੇ ਵਿੱਚ ਛੱਬੀ ਜਗ੍ਹਾ ਤੇ ਜਿਹੜਾ ਪ੍ਰੋਗਰਾਮ ਸੀਗਾ, ਜਿਨ੍ਹਾਂ ਚੋਂ ਇੱਕ ਨਾਭੇ ਦੇ ਵਿੱਚ ਸੀਗਾ ਸਾਡਾ ਰੱਖਿਆ ਹੋਇਆ ਪ੍ਰੋਗਰਾਮ। ਸੋ ਪ੍ਰਸ਼ਾਸਨ ਦੀ ਸਖਤਾਈ ਦੇ ਕਾਰਨ, ਕਿਉਂਕਿ ਰਾਤ ਬਈ ਚਾਰ ਵਜੇ ਤੋਂ ਕਿਸਾਨ ਆਗੂ ਸਾਡੇ ਚੱਕੇ ਗਏ, ਸਾਡੇ ਕਿਸਾਨ ਘਰੂ ਆਗੂਆਂ ਦੇ ਘਰਾਂ ਤੇ ਛਾਪੇਮਾਰੀ ਵੀ ਕਰੀ ਗਈ। ਸੋ ਉਸ ਚੀਜ਼ ਨੂੰ ਲੈ ਕੇ ਅਸੀਂ ਮੌਕੇ ਤੇ, ਕਿਉਂਕਿ ਇੱਥੋਂ ਦੇ ਡੀਐਸਪੀ ਸਾਹਿਬ ਦਾ ਵੀ ਇਹ ਸੀਗਾ ਵੀ ਬਾਈ ਅਸੀਂ ਤੁਹਾਨੂੰ ਟਰੈਕ ਦੇ ਉੱਤੇ ਨਹੀਂ ਚੜਨ ਦਿੰਦੇ, ਯਾਨੀ ਇਹੋ ਚੀਜ਼ ਨੂੰ ਲੈ ਕੇ ਅਸੀਂ ਇੱਥੇ ਕਕਰਾਲੇ ਪਿੰਡ ਅੱਜ ਦੋ ਘੰਟੇ ਵਾਸਤੇ ਜਿਹੜਾ ਪ੍ਰਦਰਸ਼ਨ ਕੀਤਾ। ਸੋ ਇਹ ਜਿੱਤ ਆ ਲੋਕਾਂ ਦੀ, ਔਰ ਆਉਣ ਵਾਲੇ ਜਿਹੜਾ ਵੱਡਾ ਪੰਜਾਬ ਦੇ ਵਿੱਚ ਵੱਡਾ ਇੱਕ ਅੰਦੋਲਨ ਸ਼ੁਰੂ ਹੋਣ ਜਾ ਰਿਹਾ, ਉਹਦੇ ਲਈ ਇੱਕ ਬਿਗਲ ਆ ਬਈ ਇਹ, ਕਿਉਂਕਿ ਪੰਜਾਬ ਸਰਕਾਰ ਅੱਜ ਦੋ ਘੰਟੇ ਵਾਸਤੇ ਕਿਸਾਨਾਂ ਨੂੰ ਇਸ ਕਰਕੇ ਰੋਕਦੀ ਸੀ ਕਿਉਂਕਿ ਸਤਾਰਾਂ ਤੇ ਅਠਾਰਾਂ ਤਰੀਕ ਨੂੰ ਡੀਸੀ ਦਫ਼ਤਰ ਦੇ ਮੂਹਰੇ ਬੈਠ ਕੇ ਉੱਨੀ ਤਰੀਕ ਤੋਂ ਪੂਰੇ ਪੰਜਾਬ ਦੇ ਵਿੱਚ ਅਣਮਿੱਥੇ ਸਮੇਂ ਲਈ ਰੇਲਾਂ ਦਾ ਜਿਹੜਾ ਪ੍ਰੋਗਰਾਮ ਦਿੱਤਾ ਹੋਇਆ ਸੀ, ਉਹਨੂੰ ਲੈ ਕੇ ਉਹ ਡਰ ਲੱਗਦਾ ਸੀ ਸਰਕਾਰ ਨੂੰ ਵੀ ਅੱਜ ਅਗਰ ਇਹ ਅੱਜ ਟਰੈਕ ਤੇ ਚੜ੍ਹ ਜਾਂਦੇ ਆ ਤਾਂ ਆਉਣ ਵਾਲੇ ਦਿਨਾਂ 'ਚ ਇਹਨਾਂ ਨੂੰ ਰੋਕਣਾ ਮੁਸ਼ਕਲ ਹੋ ਜਾਊਗਾ। ਸੋ ਅੱਜ ਕਾਮਯਾਬ ਹੋਏ ਹਾਂ ਅਸੀਂ, ਆਉਣ ਵਾਲੇ ਸਮਾਂ 'ਚ ਬਾਈ ਵੀ ਇਸੇ ਤਰ੍ਹਾਂ ਡਟੇ ਰਹਾਂਗੇ ਅਸੀਂ ਪ੍ਰਦਰਸ਼ਨ।
ਰੇਲਵੇ ਟਰੈਕ ਤੇ ਵੀ ਕਾਫੀ ਲੋਕ ਬੈਠੇ ਹੋਣਗੇ, ਖੱਜਲ ਖਵਾਰ ਹੁੰਦੇ ਹੋਣਗੇ, ਉਹਨਾਂ ਨੂੰ ਪਤਾ ਨਹੀਂ ਹੈਗਾ ਹੈ ਸੋਧ ਬਿੱਲ ਕੀ ਹੈਗਾ, ਜੇ ਲਾਗੂ ਹੁੰਦਾ ਤੇ ਉਸ ਦਾ ਕੀ ਨੁਕਸਾਨ ਹੋਏਗਾ।
ਬਿਲਕੁਲ ਜੀ, ਦੇਖੋ ਸਾਡੇ ਇਸ ਪ੍ਰੋਟੈਸਟ ਕਰਕੇ ਬਹੁਤ ਸਾਰੇ ਜਿਹੜੇ ਕਿਸਾਨ ਭਰਾ ਨੇ ਉਹਨਾਂ ਨੂੰ ਪਰੇਸ਼ਾਨੀਆਂ ਆਉਂਦੀਆਂ, ਇਸ ਚੀਜ਼ ਦਾ ਸਾਨੂੰ ਪਤਾ। ਸੋ ਉਹ ਚੀਜ਼ ਨੂੰ ਅਸੀਂ ਮੁੱਖ ਰੱਖਦੇ ਵੀ ਹਾਂ ਔਰ ਲੋਕਾਂ ਤੱਕ ਅਪੀਲ ਵੀ ਕਰਦੇ ਹਾਂ, ਕਿਉਂਕਿ ਇਹ ਲੜਾਈ ਸਾਡੇ ਕਿਸਾਨ ਆਗੂਆਂ ਦੀ ਕੋਈ ਨਿੱਜੀ ਲੜਾਈ ਨਹੀਂ ਹੈ। ਇਹ ਬਿਜਲੀ ਨੂੰ ਜੋ ਪ੍ਰਾਈਵੇਟ ਸਰਕਾਰਾਂ ਕਰ ਰਹੀਆਂ ਨੇ ਜਾਂ ਚਿੱਪ ਵਾਲੇ ਮੀਟਰ ਲੱਗ ਰਹੇ ਆ, ਜਿਹੜੀਆਂ ਸਬਸਿਡੀਆਂ ਵੱਡੀ ਗਿਣਤੀ 'ਚ ਮਿਲ ਰਹੀਆਂ, ਉਹਨਾਂ ਨੂੰ ਖਤਮ ਕਰਨ ਦੀ ਜਿਹੜੀਆਂ ਸਰਕਾਰਾਂ ਚਾਲਾਂ ਚੱਲ ਰਹੀਆਂ, ਉਹ ਲੜਾਈ ਲੋਕਾਂ ਦੀ ਲੜਾਈ ਨੂੰ ਲੈ ਕੇ ਬਈ ਇਹ ਪ੍ਰੋਟੈਸਟ ਕੀਤਾ ਹੋਇਆ। ਸੋ ਲੋਕਾਂ ਨੂੰ ਅਪੀਲ ਕਰਨੀ ਚਾਹੁੰਦੇ ਆ ਵੀ ਜਿੱਥੇ ਤੁਹਾਨੂੰ ਇਹ ਸਮੱਸਿਆਵਾਂ ਆਉਂਦੀਆਂ ਨੇ ਤਾਂ ਇਹ ਕੋਆਪਰੇਟ ਕਰਨੀਆਂ ਚਾਹੀਦੀਆਂ ਲੋਕਾਂ ਨਾਲ।
ਮਤਲਬ ਇਹਨਾਂ ਕਿਸਾਨ ਆਗੂਆਂ ਦੇ ਨਾਲ, ਕਿਉਂਕਿ ਹਰ ਚੁੱਲ੍ਹੇ ਦੀ, ਹਰ ਘਰ ਦੀ ਲੜਾਈ ਲੈ ਕੇ ਬਈ ਇਹ ਆਪਾਂ ਪ੍ਰੋਟੈਸਟ ਲੜ ਰਹੇ ਹਾਂ।
ਕਹਿਣ ਦਾ ਤੁਹਾਡਾ ਮਤਲਬ ਆ ਜਿਵੇਂ ਫ੍ਰੀ ਬਿਜਲੀ ਸਬਸਿਡੀ ਮਿਲ ਰਹੀ ਆ, ਜਿਵੇਂ ਤੁਹਾਨੂੰ ਕਿਸਾਨਾਂ ਨੂੰ ਮੋਟਰਾਂ ਦੀ ਬਿਜਲੀ ਫ੍ਰੀ ਮਿਲ ਰਹੀ ਆ, ਵੀ ਉਹ ਬੰਦ ਹੋ ਜਾਣੀ ਆ?
ਬਿਲਕੁਲ ਜੀ, ਕਿਉਂਕਿ ਇੱਕ ਹੱਥ ਇੱਕ ਜਦੋਂ ਨਿੱਜੀਕਰਨ ਹੋ ਜਾਣਾ, ਇੱਕ ਵਿਅਕਤੀ ਦਾ ਇਹਦੇ ਤੇ ਪੂਰਾ ਪੂਰਾ ਅਧਿਕਾਰ ਹੋ ਜਾਣਾ, ਤਾਂ ਉੱਥੋਂ ਫ੍ਰੀ ਮਿਲਣਾ ਤਾਂ ਬਹੁਤ ਦੂਰ ਦੀ ਗੱਲ ਆ। ਸੋ ਇਹ ਖਾਦਸਾ ਨਹੀਂ, ਇਹ ਯਕੀਨਨ ਆ ਲੋਕਾਂ ਨੂੰ ਪਤਾ, ਕਿਉਂਕਿ ਵੱਡੀ ਗਿਣਤੀ ਦੇ ਵਿੱਚ ਅੱਜ ਪੂਰੇ ਪੰਜਾਬ ਦੇ ਵਿੱਚ ਜਿਹੜਾ ਸਿੰਚਾਈ ਨੂੰ, ਕਿਸਾਨੀ ਨੂੰ ਜਿਹੜੀ ਬਿਜਲੀ ਆ ਉਹ ਬਿਲਕੁਲ ਫ੍ਰੀ ਮਿਲ ਰਹੀ ਆ। ਉਹ ਜਿਹੜਾ ਇਕੱਲੇ ਇਕੱਲੇ ਘਰ ਦਾ ਜਾਣੀ ਹਜ਼ਾਰਾਂ ਦੇ ਬਿੱਲ ਆਇਆ ਕਰਨਗੇ। ਸੋ ਜਿਹੜਾ ਤਿੰਨ ਸੌ ਯੂਨਿਟ ਹਰ ਪਰਿਵਾਰ ਨੂੰ, ਹਰ ਘਰ ਨੂੰ ਫ੍ਰੀ ਮਿਲ ਰਹੀ ਆ, ਉਹ ਤੇ ਵੀ ਕੱਟ ਲੱਗ ਜੂਗਾ ਬਾਈ। ਉਹੀ ਚੀਜ਼ ਨੂੰ ਲੈ ਕੇ ਅੱਜ ਇਹ ਲੜਾਈ ਜਿਹੜੀ ਆਪਾਂ ਵਿੱਢੀ ਆ। ਬਿਲਕੁਲ ਜੀ।
ਚਿੱਪ ਵਾਲੇ ਮੀਟਰ ਤਾਂ ਕਾਫੀ ਤਾਂ ਲੱਗ ਵੀ ਚੁੱਕੇ, ਤੁਸੀਂ ਵਿਰੋਧ ਵੀ ਕਰ ਰਹੇ ਹੋ ਕਿਸਾਨ ਜਥੇਬੰਦੀਆਂ, ਕੀ ਕਰਨਾ ਚਿੱਪ ਵਾਲਾ ਮੀਟਰ ਕਿਉਂ ਨਹੀਂ ਲਗਾਉਣਾ ਚਾਹੁੰਦੇ?
ਬਾਈ ਜੀ, ਚਿੱਪ ਵਾਲਾ ਮੀਟਰ ਜਿਹੜਾ ਸਭ ਤੋਂ ਵੱਡੀ ਗੱਲ ਆ, ਇਹ ਇਹਦੇ ਨਾਲ ਜਿੱਥੇ ਆਮ ਲੋਕਾਂ ਨੂੰ ਮਤਲਬ ਮਨਮਰਜ਼ੀ ਦੇ ਜਿਹੜੇ ਰੇਟ ਨੇ, ਮਨਮਰਜ਼ੀ ਦੀਆਂ ਯੂਨਿਟਾਂ ਜਿਹੜੀਆਂ ਇਸ ਮੀਟਰ ਦੇ ਥਰੂ ਹੋਣੀਆਂ ਨੇ, ਉਹਦੇ ਨਾਲ ਨਾਲ ਜਿਹੜੇ ਅਧਿਕਾਰੀ ਆ ਬਾਈ ਉਹਨਾਂ ਦੀਆਂ ਅਸਾਮੀਆਂ ਵੀ ਖਤਮ ਹੋ ਜਾਣਗੀਆਂ। ਜਿਵੇਂ ਪਿੰਡਾਂ 'ਚ ਜਾ ਕੇ ਜਿਹੜੇ ਲੋਕ ਸਾਡੇ ਮੀਟਰ ਰੀਡਿੰਗ ਰੀਡ ਕਰਦੇ ਆ ਜਾਂ ਮਤਲਬ ਸਪਲਾਈ ਦਿੰਦੇ ਆ, ਉੱਥੇ ਬੈਠੀ ਸਪਲਾਈ ਕੱਟੀ ਜਾਇਆ ਕਰਨੀ ਆ। ਸੋ ਇਸ ਤਰ੍ਹਾਂ ਦੀ ਜਾਣੀ ਜਿਹੜੀ ਗੱਲਬਾਤ ਆ ਉਹ ਲੋਕਾਂ ਦੇ ਮਨ ਦੇ ਵਿੱਚ ਵੱਡਾ ਡਰ ਆ। ਇਸ ਕਰਕੇ ਚਿੱਪ ਵਾਲੇ ਮੀਟਰ ਤੋਂ ਬਾਈ ਜਿਵੇਂ ਸੱਪ ਤੋਂ ਡਰ ਲੱਗਦਾ, ਉਸ ਤਰ੍ਹਾਂ ਪੰਜਾਬ ਦੇ ਲੋਕ ਡਰਦੇ ਆ। ਸੋ ਦਸ ਤਰੀਕ ਤੱਕ, ਅੱਠ ਤਰੀਕ ਤੋਂ ਲੈ ਕੇ ਦਸ ਤਰੀਕ ਤੱਕ ਯਾਨੀ ਇਹ ਮੀਟਰ ਪੱਟ ਕੇ ਆਪਾਂ ਇਹ ਬਿਜਲੀ ਬੋਰਡ ਦਫ਼ਤਰਾਂ ਦੇ ਵਿੱਚ ਜਮ੍ਹਾਂ ਵੀ ਕਰਵਾਵਾਂਗੇ ਬਾਈ ਆਪਾਂ। ਬਿਲਕੁਲ।
ਤੁਸੀਂ ਦੇਖਿਆ ਜੋ ਹੋਏ ਕਿਸਾਨ ਆਗੂ ਨੇ, ਇਹਨਾਂ ਨੇ ਸਿੱਧੇ ਕਿਹਾ ਜੋ ਚਿੱਪ ਵਾਲਾ ਮੀਟਰ ਆ, ਜੋ ਬਿਜਲੀ ਸੋਧ ਬਿੱਲ ਆ, ਉਸ ਨੂੰ ਲੈ ਕੇ ਜਿਹੜਾ ਹੈਗਾ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ। ਸਾਡੇ ਨਾਲ ਹੋਰ ਵੀ ਕਿਸਾਨ ਆਗੂ ਨੇ, ਉਹਨਾਂ ਨਾਲ ਗੱਲ ਕਰਦੇ ਆ। ਕਿਸ ਤਰ੍ਹਾਂ ਦੇਖਦੇ ਹੋ ਲਗਾਤਾਰ ਰੋਸ ਪ੍ਰਦਰਸ਼ਨ ਹੋਇਆ ਪੰਜਾਬ ਵਿੱਚ ਵੱਡੇ ਪੱਧਰ ਤੇ, ਜੋ ਪੁਲਿਸ ਵੱਲੋਂ ਉਹਨਾਂ ਨੂੰ ਡਿਟੇਨ ਵੀ ਕੀਤਾ ਗਿਆ ਗਾ ਤੇ ਤੁਸੀਂ ਇੱਥੇ ਕਾਮਯਾਬ ਹੋ ਗਏ ਇੱਥੇ ਪ੍ਰੋਟੈਸਟ ਕਰਨ ਵਿੱਚ?
ਦੇਖੋ ਜੀ, ਪੁਲਿਸ ਇਹ ਸਰਕਾਰਾਂ ਦੀ ਹੁੰਦੀ ਆ, ਸਰਕਾਰਾਂ ਕਦੇ ਵੀ ਆਮ ਲੋਕਾਂ ਦੀ ਨਹੀਂ ਗੱਲ ਕਰਿਆ ਕਰਦੀਆਂ, ਇਹ ਜੋਕਾਂ ਦੀ ਗੱਲ ਕਰਿਆ ਕਰਦੀਆਂ, ਉਹ ਕਾਰਪੋਰੇਟਾਂ ਦੀ ਗੱਲ ਕਰਿਆ ਕਰਦੀਆਂ। ਸਰਕਾਰਾਂ ਸਰਕਾਰਾਂ ਇਹ ਜ਼ਬਰ ਕਰਦੀਆਂ ਨੇ ਕਿਉਂਕਿ ਅਸੀਂ ਲੋਕਾਂ ਦੀ ਗੱਲ ਕਰਨ ਵਾਲੇ ਲੋਕ ਆ, ਜਿਹੜੇ ਵਾਸਤੇ ਅਸੀਂ ਆਏ ਆ ਵੀ ਬਿਜਲੀ ਐਕਟ ਦੋ ਹਜ਼ਾਰ ਪੱਚੀ, ਪਹਿਲਾਂ ਦੋ ਹਜ਼ਾਰ ਵੀਹ ਆਇਆ ਸੀ ਜਿਹੜਾ ਦਿੱਲੀ ਅੰਦੋਲਨ ਵਕਤ ਸਰਕਾਰ ਮੰਨੀ ਸੀ ਸੈਂਟਰ ਸਰਕਾਰ ਵੀ ਰੱਦ, ਦੁਬਾਰੇ ਸਾਡੇ ਘਰਾਂ ਦੇ ਵਿੱਚ ਟੇਢੇ ਤਰੀਕੇ ਨਾਲ ਸਾਡੇ ਉਸ ਤਰ੍ਹਾਂ ਚਿੱਪ ਵਾਲੇ ਮੀਟਰ ਲੱਗ ਰਹੇ ਨੇ ਪ੍ਰਾਈਵੇਟ ਕਰਕੇ। ਸਾਡਾ ਆਉਣ ਵਾਲੇ ਸਮੇਂ ਵਿੱਚ ਇਹੋ ਜਿਹਾ ਹਾਲ ਕਰ ਦੇਣਾ ਕਿ ਅਸੀਂ ਬਲਮ ਜਗਾਉਣ ਤੋਂ ਵੀ ਸਮਰੱਥ ਹੋ ਜਾਂਗੇ। ਬਲਮ ਨਹੀਂ ਜਗਾਇਆ ਜਾਣਾ, ਏਸੀ, ਫਰਿੱਜ, ਕੂਲਰ ਤਾਂ ਦੂਰ ਦੀ ਗੱਲ ਆ ਵੀ ਅਸੀਂ ਹਵਾ ਲੈ ਲਾਂਗੇ ਜਾਂ ਧਰਤੀ ਵਿੱਚੋਂ ਪਾਣੀ ਕੱਢ ਕੇ ਪੀ ਲਾਂਗੇ, ਇੱਕ ਬੂੰਦ ਪਾਣੀ ਦੀ ਨਹੀਂ ਪੀ ਸਕਦੇ ਜੇ ਇਹ ਜਿਹੜਾ ਦੋ ਹਜ਼ਾਰ ਪੱਚੀ ਬਿਜਲੀ ਬਿੱਲ ਆ ਜਿਹੜਾ ਜੇ ਲਾਗੂ ਹੋ ਜਾਂਦਾ। ਕਿਉਂਕਿ ਤੁਹਾਡੇ ਚੈਨਲ ਰਾਹੀਂ ਬਾਈ ਅਸੀਂ ਅਪੀਲ ਵੀ ਕਰਨੀ ਚਾਹੁੰਦੇ ਆ ਲੋਕਾਂ ਨੂੰ ਕਿ ਭਰਾਵੋ, ਹੁਣ ਤਿੰਨ ਮਹੀਨੇ ਤੁਹਾਡੇ ਲਵੇ ਵਿਹਲ ਦਾ ਸਮਾਂ, ਜੇ ਆਪਦੇ ਸਰਕਾਰੀ ਅਦਾਰੇ ਬਚਾਉਣੇ ਨੇ ਤਾਂ ਰੋਡਾਂ ਤੇ ਆਉਣਾ ਪਊ, ਇਹ ਸਰਕਾਰਾਂ ਖਿਲਾਫ ਲੜਨਾ ਪਊ।
ਹੁਣ ਜਿਹੜਾ ਅਗਲਾ ਸੰਘਰਸ਼ ਕੀ ਹੋਏਗਾ ਤੁਹਾਡਾ?
ਅਗਲਾ ਸੰਘਰਸ਼ ਜੀ ਜੋਗਲ ਤੱਕ ਸਾਡੇ ਆਗੂ ਨਹੀਂ ਛੱਡੇ ਜਾਂਦੇ। ਜਿਵੇਂ ਵੀ ਕਿਸਾਨ ਮਜ਼ਦੂਰ ਮੋਰਚੇ ਨਾਲ ਚੱਲ ਰਹੀ ਆ ਸਾਡੀ ਫੋਨਾਂ ਤੇ ਗੱਲਬਾਤ, ਇੱਥੋਂ ਚੱਕ ਕੇ ਕਿੱਥੇ ਜਾਣਾ ਜਾਂ ਕਿਵੇਂ, ਦਸ ਤਰੀਕ ਨੂੰ ਸਾਡਾ ਕਿਸਾਨ ਮਜ਼ਦੂਰ ਮੋਰਚੇ ਦਾ ਫੈਸਲਾ ਕਿ ਚਿੱਪ ਵਾਲੇ ਮੀਟਰ ਪੱਟ ਕੇ ਇਹਨਾਂ ਦੇ ਦਫ਼ਤਰਾਂ ਦੇ ਵਿੱਚ ਜਮ੍ਹਾਂ ਕਰਾਉਣੇ ਨੇ। ਅਗਲਾ ਜਿਹੜਾ ਉਦੋਂ ਉਸ ਤੋਂ ਬਾਅਦ ਡੀਸੀਆਂ ਦੇ ਧਰਨੇ ਲੱਗਣੇ ਨੇ। ਉਦੋਂ ਬਾਅਦ ਲੋਕਾਂ ਨੂੰ ਅਸੀਂ ਦੱਸਣਾ ਕਿ ਜਿਹੜੇ ਦਿੱਲੀ ਵਾਪਸ ਕਰਾ ਕੇ ਆਏ ਤੇ ਉਦੋਂ ਵੀ ਖਤਰਨਾਕ ਕਾਨੂੰਨ ਨੇ ਜਿਹੜੇ ਸਾਡੇ ਤੇ ਲਾਗੂ ਕਰਨ ਜਾ ਰਹੀਆਂ ਸਰਕਾਰਾਂ ਦੋਏ ਰਲ ਕੇ, punjab ਦੀ ਹੋਵੇ ਚਾਹੇ ਉਹ ਸੈਂਟਰ ਦੀ ਹੋਵੇ।
ਤੁਸੀਂ ਸੁਣਿਆ, ਇਹ ਕਿਸਾਨ ਆਗੂ ਸੀ, ਇਹਨਾਂ ਨੇ ਕਿਹਾ ਕਿ ਜੋ ਬਿਜਲੀ ਸੋਧ ਬਿੱਲ ਆ, ਜੇਕਰ ਇਹ ਦੋ ਹਜ਼ਾਰ ਪੱਚੀ ਲਾਗੂ ਹੋ ਜਾਂਦਾ ਤਾਂ ਪੂਰੇ ਸੂਬੇ ਵਿੱਚ ਇਸ ਦਾ ਅਸਰ ਪਵੇਗਾ ਅਤੇ ਵੱਡੇ ਵੱਡੇ ਬਿੱਲ ਆਉਣੇ ਲੱਗ ਜਾਣਗੇ ਅਤੇ ਲੋਕ ਕਰਜ਼ਾਈ ਹੋ ਜਾਣਗੇ। Nabha ਤੋਂ ਭੁਪਿੰਦਰ ਸਿੰਘ, dainiksavera ਟੀਵੀ ਲਈ। ਬਿਜਲੀ ਸੋਧ ਬਿੱਲ ਨੂੰ ਲੈ ਕੇ ਜਿੱਥੇ ਸੂਬੇ ਭਰ ਵਿੱਚ ਕਿਸਾਨ ਜਥੇਬੰਦੀਆਂ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਤੁਹਾਨੂੰ ਨਾਭੇ ਦੀਆਂ ਤਸਵੀਰਾਂ ਦਿਖਾ ਦਈਏ। ਇਹ ਨਾਭਾ ਬਲਾਕ ਦੇ ਪਿੰਡ ਕਕਰਾਲਾ ਦੀਆਂ ਤਸਵੀਰਾਂ ਨੇ, ਜਿੱਥੇ ਰੇਲਵੇ ਟਰੈਕ ਤੇ ਵੱਡੇ ਪੱਧਰ ਤੇ ਕਿਸਾਨ ਜਥੇਬੰਦੀਆਂ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਦੂਜੇ ਪਾਸੇ ਤਸਵੀਰਾਂ ਦਿਖਾ ਦਈਏ ਤੁਹਾਨੂੰ ਪ੍ਰਸ਼ਾਸਨ ਦੀਆਂ। ਪ੍ਰਸ਼ਾਸਨ ਵੀ ਪੂਰੀ ਤਰ੍ਹਾਂ ਮੁਸਤੈਦ ਹੈ, ਭਾਵੇਂ ਕਿ ਪ੍ਰਸ਼ਾਸਨ ਵੱਲੋਂ ਪਹਿਲਾਂ ਨਾਭੇ ਰੇਲਵੇ ਟਰੈਕ ਤੇ ਜੋ ਕਿਸਾਨਾਂ ਨੂੰ ਉੱਥੇ ਧਰਨਾ ਨਹੀਂ ਲਗਾਉਣ ਦਿੱਤਾ, ਪਰ ਕਿਸਾਨ ਚੱਕਮਾ ਦੇ ਕੇ ਇੱਥੇ ਜ਼ਰੂਰ ਆ ਕੇ ਬੈਠ ਗਏ ਨੇ। ਸਾਡੇ ਨਾਲ ਕਿਸਾਨ ਜਥੇਬੰਦੀ ਦੇ ਆਗੂ ਨੇ। ਕਿਸ ਤਰ੍ਹਾਂ ਦੇਖਦੇ ਹੋ ਗਮਦੂਰ ਸਿੰਘ ਜੀ, ਜੋ ਇੱਥੇ ਧਰਨਾ ਲਗਾਇਆ? ਪਹਿਲਾਂ ਤੁਹਾਡਾ ਨਾਭੇ ਦਾ ਹੈਗਾ ਸੀ ਪ੍ਰੋਗਰਾਮ, ਪੁਲਿਸ ਨੂੰ ਚੱਕਮਾ ਦੇ ਕੇ ਤੁਸੀਂ ਇੱਥੇ ਬੈਠੇ ਹੋ।
ਬਿਲਕੁਲ ਜੀ, ਦੇਖੋ ਪੂਰੇ punjab ਦੇ ਵਿੱਚ ਛੱਬੀ ਜਗ੍ਹਾ ਤੇ ਜਿਹੜਾ ਪ੍ਰੋਗਰਾਮ ਸੀਗਾ, ਜਿਨ੍ਹਾਂ ਚੋਂ ਇੱਕ ਨਾਭੇ ਦੇ ਵਿੱਚ ਸੀਗਾ ਸਾਡਾ ਰੱਖਿਆ ਹੋਇਆ ਪ੍ਰੋਗਰਾਮ। ਸੋ ਪ੍ਰਸ਼ਾਸਨ ਦੀ ਸਖਤਾਈ ਦੇ ਕਾਰਨ, ਕਿਉਂਕਿ ਰਾਤ ਬਈ ਚਾਰ ਵਜੇ ਤੋਂ ਕਿਸਾਨ ਆਗੂ ਸਾਡੇ ਚੱਕੇ ਗਏ, ਸਾਡੇ ਕਿਸਾਨ ਘਰੋਂ ਆਗੂਆਂ ਦੇ ਘਰਾਂ ਤੇ ਛਾਪੇਮਾਰੀ ਕਰੀ ਗਈ। ਸੋ ਉਸ ਚੀਜ਼ ਨੂੰ ਲੈ ਕੇ ਅਸੀਂ ਮੌਕੇ ਤੇ, ਕਿਉਂਕਿ ਇੱਥੋਂ ਦੇ ਡੀਐਸਪੀ ਸਾਹਿਬ ਦਾ ਵੀ ਇਹ ਸੀਗਾ ਵੀ ਬਾਈ ਅਸੀਂ ਤੁਹਾਨੂੰ ਟਰੈਕ ਦੇ ਉੱਤੇ ਨਹੀਂ ਚੜਨ ਦਿੰਦੇ, ਯਾਨੀ ਇਹੋ ਚੀਜ਼ ਨੂੰ ਲੈ ਕੇ ਅਸੀਂ ਇੱਥੇ ਕਕਰਾਲੇ ਪਿੰਡ ਅੱਜ ਦੋ ਘੰਟੇ ਵਾਸਤੇ ਜਿਹੜਾ ਪ੍ਰਦਰਸ਼ਨ ਕੀਤਾ। ਸੋ ਇਹ ਜਿੱਤ ਆ ਲੋਕਾਂ ਦੀ, ਔਰ ਆਉਣ ਵਾਲੇ ਜਿਹੜਾ ਵੱਡਾ punjab ਦੇ ਵਿੱਚ ਵੱਡਾ ਇੱਕ ਅੰਦੋਲਨ ਸ਼ੁਰੂ ਹੋਣ ਜਾ ਰਿਹਾ, ਉਹਦੇ ਲਈ ਇੱਕ ਬਿਗਲ ਆ ਬਈ ਇਹ, ਕਿਉਂਕਿ punjab ਸਰਕਾਰ ਅੱਜ ਦੋ ਘੰਟੇ ਵਾਸਤੇ ਕਿਸਾਨਾਂ ਨੂੰ ਇਸ ਕਰਕੇ ਰੋਕਦੀ ਸੀ ਕਿਉਂਕਿ ਸਤਾਰਾਂ ਤੇ ਅਠਾਰਾਂ ਤਰੀਕ ਨੂੰ ਡੀਸੀ ਦਫ਼ਤਰ ਦੇ ਮੂਹਰੇ ਬੈਠ ਕੇ ਉੱਨੀ ਤਰੀਕ ਤੋਂ ਪੂਰੇ ਪੰਜਾਬ ਦੇ ਵਿੱਚ ਅਣਮਿੱਥੇ ਸਮੇਂ ਲਈ ਰੇਲਾਂ ਦਾ ਜਿਹੜਾ ਪ੍ਰੋਗਰਾਮ ਦਿੱਤਾ ਹੋਇਆ ਸੀ, ਉਹਨੂੰ ਲੈ ਕੇ ਉਹ ਡਰ ਲੱਗਦਾ ਸੀ ਸਰਕਾਰ ਨੂੰ ਵੀ ਅੱਜ ਅਗਰ ਇਹ ਅੱਜ ਟਰੈਕ ਤੇ ਚੜ੍ਹ ਜਾਂਦੇ ਆ ਤਾਂ ਆਉਣ ਵਾਲੇ ਦਿਨਾਂ 'ਚ ਇਹਨਾਂ ਨੂੰ ਰੋਕਣਾ ਮੁਸ਼ਕਲ ਹੋ ਜਾਊਗਾ। ਸੋ ਅੱਜ ਕਾਮਯਾਬ ਹੋਇਆ ਸੀ, ਆਉਣ ਵਾਲੇ ਸਮਾਂ 'ਚ ਬਾਈ ਵੀ ਇਸੇ ਤਰ੍ਹਾਂ ਡਟੇ ਰਹਾਂਗੇ ਅਸੀਂ ਪ੍ਰਦਰਸ਼ਨ।
ਰੇਲਵੇ ਟਰੈਕ ਤੇ ਵੀ ਕਾਫੀ ਲੋਕ ਬੈਠੇ ਹੋਣਗੇ, ਖੱਜਲ ਖਵਾਰ ਹੁੰਦੇ ਹੋਣਗੇ, ਉਹਨਾਂ ਨੂੰ ਪਤਾ ਨਹੀਂ ਹੈਗਾ ਹੈ ਸੋਧ ਬਿੱਲ ਕੀ ਹੈਗਾ, ਜੇ ਲਾਗੂ ਹੁੰਦਾ ਤੇ ਉਸ ਦਾ ਕੀ ਨੁਕਸਾਨ ਹੋਏਗਾ।
ਬਿਲਕੁਲ ਜੀ, ਦੇਖੋ ਸਾਡੇ ਇਸ ਪ੍ਰੋਟੈਸਟ ਕਰਕੇ ਬਹੁਤ ਸਾਰੇ ਜਿਹੜੇ ਕਿਸਾਨ ਭਰਾ ਨੇ ਉਹਨਾਂ ਨੂੰ ਪਰੇਸ਼ਾਨੀਆਂ ਆਉਂਦੀਆਂ, ਇਸ ਚੀਜ਼ ਦਾ ਸਾਨੂੰ ਪਤਾ। ਸੋ ਉਹ ਚੀਜ਼ ਨੂੰ ਅਸੀਂ ਮੁੱਖ ਰੱਖਦੇ ਵੀ ਹਾਂ ਔਰ ਲੋਕਾਂ ਤੱਕ ਅਪੀਲ ਵੀ ਕਰਦੇ ਹਾਂ, ਕਿਉਂਕਿ ਇਹ ਲੜਾਈ ਸਾਡੇ ਕਿਸਾਨ ਆਗੂਆਂ ਦੀ ਕੋਈ ਨਿੱਜੀ ਲੜਾਈ ਨਹੀਂ ਹੈ। ਇਹ ਬਿਜਲੀ ਨੂੰ ਜੋ ਪ੍ਰਾਈਵੇਟ ਸਰਕਾਰਾਂ ਕਰ ਰਹੀਆਂ ਨੇ ਜਾਂ ਚਿੱਪ ਵਾਲੇ ਮੀਟਰ ਲੱਗ ਰਹੇ ਆ, ਜਿਹੜੀਆਂ ਸਬਸਿਡੀਆਂ ਵੱਡੀ ਗਿਣਤੀ 'ਚ ਮਿਲ ਰਹੀਆਂ, ਉਹਨਾਂ ਨੂੰ ਖਤਮ ਕਰਨ ਦੀ ਜਿਹੜੀਆਂ ਸਰਕਾਰਾਂ ਚਾਲਾਂ ਚੱਲ ਰਹੀਆਂ, ਉਹ ਲੜਾਈ ਲੋਕਾਂ ਦੀ ਲੜਾਈ ਨੂੰ ਲੈ ਕੇ ਬਈ ਇਹ ਪ੍ਰੋਟੈਸਟ ਕੀਤਾ ਹੋਇਆ। ਸੋ ਲੋਕਾਂ ਨੂੰ ਅਪੀਲ ਕਰਨੀ ਚਾਹੁੰਦੇ ਆ ਵੀ ਜਿੱਥੇ ਤੁਹਾਨੂੰ ਇਹ ਸਮੱਸਿਆਵਾਂ ਆਉਂਦੀਆਂ ਨੇ ਤਾਂ ਇਹ ਕੋਆਪਰੇਟ ਕਰਨੀਆਂ ਚਾਹੀਦੀਆਂ ਲੋਕਾਂ ਨਾਲ, ਮਤਲਬ ਇਹਨਾਂ ਕਿਸਾਨ ਆਗੂਆਂ ਦੇ ਨਾਲ, ਕਿਉਂਕਿ ਇਹ ਹਰ ਚੁੱਲ੍ਹੇ ਦੀ, ਹਰ ਘਰ ਦੀ ਲੜਾਈ ਲੈ ਕੇ ਬਈ ਇਹ ਆਪਾਂ ਪ੍ਰੋਟੈਸਟ ਲੜ ਰਹੇ ਹਾਂ।
ਕਹਿਣ ਦਾ ਤੁਹਾਡਾ ਮਤਲਬ ਆ ਜਿਵੇਂ ਫ੍ਰੀ ਬਿਜਲੀ ਸਬਸਿਡੀ ਮਿਲ ਰਹੀ ਆ, ਜਿਵੇਂ ਤੁਹਾਨੂੰ ਕਿਸਾਨਾਂ ਨੂੰ ਮੋਟਰਾਂ ਦੀ ਬਿਜਲੀ ਫ੍ਰੀ ਮਿਲ ਰਹੀ ਆ, ਵੀ ਉਹ ਬੰਦ ਹੋ ਜਾਣੀ ਆ?
ਬਿਲਕੁਲ ਜੀ, ਕਿਉਂਕਿ ਇੱਕ ਹੱਥ ਇੱਕ ਜਦੋਂ ਨਿੱਜੀਕਰਨ ਹੋ ਜਾਣਾ, ਇੱਕ ਵਿਅਕਤੀ ਦਾ ਇਹਦੇ ਤੇ ਪੂਰਾ ਪੂਰਾ ਅਧਿਕਾਰ ਹੋ ਜਾਣਾ, ਤਾਂ ਉੱਥੋਂ ਫ੍ਰੀ ਮਿਲਣਾ ਤਾਂ ਬਹੁਤ ਦੂਰ ਦੀ ਗੱਲ ਆ। ਸੋ ਇਹ ਖਾਦਸਾ ਨਹੀਂ, ਇਹ ਯਕੀਨਨ ਆ ਲੋਕਾਂ ਨੂੰ ਪਤਾ, ਕਿਉਂਕਿ ਵੱਡੀ ਗਿਣਤੀ ਦੇ ਵਿੱਚ ਅੱਜ ਪੂਰੇ ਪੰਜਾਬ ਦੇ ਵਿੱਚ ਜਿਹੜਾ ਸਿੰਚਾਈ ਨੂੰ, ਕਿਸਾਨੀ ਨੂੰ ਜਿਹੜੀ ਬਿਜਲੀ ਆ ਉਹ ਬਿਲਕੁਲ ਫ੍ਰੀ ਮਿਲ ਰਹੀ ਆ। ਉਹ ਜਿਹੜਾ ਇਕੱਲੇ ਇਕੱਲੇ ਘਰ ਦਾ ਜਾਣੀ ਹਜ਼ਾਰਾਂ ਦੇ ਬਿੱਲ ਆਇਆ ਕਰਨਗੇ। ਸੋ ਜਿਹੜਾ ਤਿੰਨ ਸੌ ਯੂਨਿਟ ਹਰ ਪਰਿਵਾਰ ਨੂੰ, ਹਰ ਘਰ ਨੂੰ ਫ੍ਰੀ ਮਿਲ ਰਹੀ ਆ, ਉਹ ਤੇ ਵੀ ਕੱਟ ਲੱਗ ਜੂਗਾ ਬਾਈ। ਉਹੀ ਚੀਜ਼ ਨੂੰ ਲੈ ਕੇ ਅੱਜ ਇਹ ਲੜਾਈ ਜਿਹੜੀ ਆਪਾਂ ਵਿੱਢੀ ਆ। ਬਿਲਕੁਲ ਜੀ।
ਚਿੱਪ ਵਾਲੇ ਮੀਟਰ ਤਾਂ ਕਾਫੀ ਤਾਂ ਲੱਗ ਵੀ ਚੁੱਕੇ, ਤੁਸੀਂ ਵਿਰੋਧ ਵੀ ਕਰ ਰਹੇ ਹੋ ਕਿਸਾਨ ਜਥੇਬੰਦੀਆਂ, ਕੀ ਕਰਨਾ ਚਿੱਪ ਵਾਲਾ ਮੀਟਰ ਕਿਉਂ ਨਹੀਂ ਲਗਾਉਣਾ ਚਾਹੁੰਦੇ?
ਬਾਈ ਜੀ, ਚਿੱਪ ਵਾਲਾ ਮੀਟਰ ਜਿਹੜਾ ਸਭ ਤੋਂ ਵੱਡੀ ਗੱਲ ਆ, ਇਹ ਇਹਦੇ ਨਾਲ ਜਿੱਥੇ ਆਮ ਲੋਕਾਂ ਨੂੰ ਮਤਲਬ ਮਨਮਰਜ਼ੀ ਦੇ ਜਿਹੜੇ ਰੇਟ ਨੇ, ਮਨਮਰਜ਼ੀ ਦੀਆਂ ਯੂਨਿਟਾਂ ਜਿਹੜੀਆਂ ਇਸ ਮੀਟਰ ਦੇ ਥਰੂ ਹੋਣੀਆਂ ਨੇ, ਉਹਦੇ ਨਾਲ ਨਾਲ ਜਿਹੜੇ ਅਧਿਕਾਰੀ ਆ ਬਾਈ ਉਹਨਾਂ ਦੀਆਂ ਅਸਾਮੀਆਂ ਵੀ ਖਤਮ ਹੋ ਜਾਣਗੀਆਂ। ਜਿਵੇਂ ਪਿੰਡਾਂ 'ਚ ਜਾ ਕੇ ਜਿਹੜੇ ਲੋਕ ਸਾਡੇ ਮੀਟਰ ਰੀਡਿੰਗ ਰੀਡ ਕਰਦੇ ਆ ਜਾਂ ਮਤਲਬ ਸਪਲਾਈ ਦਿੰਦੇ ਆ, ਉੱਥੇ ਬੈਠੀ ਸਪਲਾਈ ਕੱਟੀ ਜਾਇਆ ਕਰਨੀ ਆ। ਸੋ ਇਸ ਤਰ੍ਹਾਂ ਦੀ ਜਾਣੀ ਜਿਹੜੀ ਗੱਲਬਾਤ ਆ ਉਹ ਲੋਕਾਂ ਦੇ ਮਨ ਦੇ ਵਿੱਚ ਵੱਡਾ ਡਰ ਆ। ਇਸ ਕਰਕੇ ਚਿੱਪ ਵਾਲੇ ਮੀਟਰ ਤੋਂ ਬਾਈ ਜਿਵੇਂ ਸੱਪ ਤੋਂ ਡਰ ਲੱਗਦਾ, ਉਸ ਤਰ੍ਹਾਂ ਪੰਜਾਬ ਦੇ ਲੋਕ ਡਰਦੇ ਆ। ਸੋ ਦਸ ਤਰੀਕ ਤੱਕ, ਅੱਠ ਤਰੀਕ ਤੋਂ ਲੈ ਕੇ ਦਸ ਤਰੀਕ ਤੱਕ ਜਾਣੀ ਇਹ ਮੀਟਰ ਪੱਟ ਕੇ ਆਪਾਂ ਇਹ ਬਿਜਲੀ ਬੋਰਡ ਦਫ਼ਤਰਾਂ ਦੇ ਵਿੱਚ ਜਮ੍ਹਾਂ ਵੀ ਕਰਵਾਵਾਂਗੇ ਬਾਈ ਆਪਾਂ। ਬਿਲਕੁਲ।
ਤੁਸੀਂ ਦੇਖਿਆ ਜੋ ਹੋਏ ਕਿਸਾਨ ਆਗੂ ਨੇ, ਇਹਨਾਂ ਨੇ ਸਿੱਧੇ ਕਿਹਾ ਜੋ ਚਿੱਪ ਵਾਲਾ ਮੀਟਰ ਆ, ਜੋ ਬਿਜਲੀ ਸੋਧ ਬਿੱਲ ਆ, ਉਸ ਨੂੰ ਲੈ ਕੇ ਜਿਹੜਾ ਹੈਗਾ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ। ਸਾਡੇ ਨਾਲ ਹੋਰ ਵੀ ਕਿਸਾਨ ਆਗੂ ਨੇ, ਉਹਨਾਂ ਨਾਲ ਗੱਲ ਕਰਦੇ ਆ। ਕਿਸ ਤਰ੍ਹਾਂ ਦੇਖਦੇ ਹੋ ਲਗਾਤਾਰ ਰੋਸ ਪ੍ਰਦਰਸ਼ਨ ਹੋਇਆ ਪੰਜਾਬ ਵਿੱਚ ਵੱਡੇ ਪੱਧਰ ਤੇ, ਜੋ ਪੁਲਿਸ ਵੱਲੋਂ ਉਹਨਾਂ ਨੂੰ ਡਿਟੇਨ ਵੀ ਕੀਤਾ ਗਿਆ ਗਾ ਤੇ ਤੁਸੀਂ ਇੱਥੇ ਕਾਮਯਾਬ ਹੋ ਗਏ ਇੱਥੇ ਪ੍ਰੋਟੈਸਟ ਕਰਨ ਵਿੱਚ?
ਦੇਖੋ ਜੀ, ਪੁਲਿਸ ਇਹ ਸਰਕਾਰਾਂ ਦੀ ਹੁੰਦੀ ਆ। ਸਰਕਾਰਾਂ ਕਦੇ ਵੀ ਆਮ ਲੋਕਾਂ ਦੀ ਨਹੀਂ ਗੱਲ ਕਰਿਆ ਕਰਦੀਆਂ, ਇਹ ਜੋਕਾਂ ਦੀ ਗੱਲ ਕਰਿਆ ਕਰਦੀਆਂ, ਉਹ ਕਾਰਪੋਰੇਟਾਂ ਦੀ ਗੱਲ ਕਰਿਆ ਕਰਦੀਆਂ ਸਰਕਾਰਾਂ। ਸਰਕਾਰਾਂ ਇਹ ਜ਼ਬਰ ਕਰਦੀਆਂ ਨੇ ਕਿਉਂਕਿ ਅਸੀਂ ਲੋਕਾਂ ਦੀ ਗੱਲ ਕਰਨ ਵਾਲੇ ਲੋਕ ਆ, ਜਿਹੜੇ ਵਾਸਤੇ ਅਸੀਂ ਆਏ ਆ ਵੀ ਬਿਜਲੀ ਐਕਟ ਦੋ ਹਜ਼ਾਰ ਪੱਚੀ, ਪਹਿਲਾਂ ਦੋ ਹਜ਼ਾਰ ਵੀਹ ਆਇਆ ਸੀ ਜਿਹੜਾ ਦਿੱਲੀ ਅੰਦੋਲਨ ਵਕਤ ਸਰਕਾਰ ਮੰਨੀ ਸੀ ਸੈਂਟਰ ਸਰਕਾਰ ਵੀ ਰੱਦ। ਦੁਬਾਰੇ ਸਾਡੇ ਘਰਾਂ ਦੇ ਵਿੱਚ ਟੇਢੇ ਤਰੀਕੇ ਨਾਲ ਸਾਡੇ ਉਸ ਤਰੀ ਚਿੱਪ ਵਾਲੇ ਮੀਟਰ ਲੱਗ ਰਹੇ ਨੇ ਪ੍ਰਾਈਵੇਟ ਕਰਕੇ। ਸਾਡਾ ਆਉਣ ਵਾਲੇ ਸਮੇਂ ਵਿੱਚ ਇਹੋ ਜਿਹਾ ਹਾਲ ਕਰ ਦੇਣਾ ਕਿ ਅਸੀਂ ਬਲਮ ਜਗਾਉਣ ਤੋਂ ਵੀ ਸਮਰੱਥ ਹੋ ਜਾਂਗੇ। ਬਲਮ ਨਹੀਂ ਜਗਾਇਆ ਜਾਣਾ, ਏਸੀ, ਫਰਿੱਜ, ਕੂਲਰ ਤਾਂ ਦੂਰ ਦੀ ਗੱਲ ਆ ਵੀ ਅਸੀਂ ਹਵਾ ਲੈ ਲਾਂਗੇ ਜਾਂ ਧਰਤੀ ਵਿੱਚੋਂ ਪਾਣੀ ਕੱਢ ਕੇ ਪੀ ਲਾਂਗੇ, ਇੱਕ ਬੂੰਦ ਪਾਣੀ ਦੀ ਨਹੀਂ ਪੀ ਸਕਦੇ ਜੇ ਇਹ ਜਿਹੜਾ ਦੋ ਹਜ਼ਾਰ ਪੱਚੀ ਬਿਜਲੀ ਬਿੱਲ ਆ ਜਿਹੜਾ ਜੇ ਲਾਗੂ ਹੋ ਜਾਂਦਾ। ਕਿਉਂਕਿ ਤੁਹਾਡੇ ਚੈਨਲ ਰਾਹੀਂ ਬਾਈ ਅਸੀਂ ਅਪੀਲ ਵੀ ਕਰਨੀ ਚਾਹੁੰਦੇ ਆ ਲੋਕਾਂ ਨੂੰ ਕਿ ਭਰਾਵੋ, ਹੁਣ ਤਿੰਨ ਮਹੀਨੇ ਤੁਹਾਡੇ ਲਵੇ ਵਿਹਲ ਦਾ ਸਮਾਂ, ਜੇ ਆਪਦੇ ਸਰਕਾਰੀ ਅਦਾਰੇ ਬਚਾਉਣੇ ਨੇ ਤਾਂ ਰੋਡਾਂ ਤੇ ਆਉਣਾ ਪਊ, ਇਹ ਸਰਕਾਰਾਂ ਖਿਲਾਫ ਲੜਨਾ ਪਊ।
ਹੁਣ ਜਿਹੜਾ ਅਗਲਾ ਸੰਘਰਸ਼ ਕੀ ਹੋਏਗਾ ਤੁਹਾਡਾ?
ਅਗਲਾ ਸੰਘਰਸ਼ ਜੀ, ਜੋਗਲ ਤੱਕ ਸਾਡੇ ਆਗੂ ਨਹੀਂ ਛੱਡੇ ਜਾਂਦੇ। ਜਿਵੇਂ ਵੀ ਕਿਸਾਨ ਮਜ਼ਦੂਰ ਮੋਰਚੇ ਨਾਲ ਚੱਲ ਰਹੀ ਆ ਸਾਡੀ ਫੋਨਾਂ ਤੇ ਗੱਲਬਾਤ, ਇੱਥੋਂ ਜਾ ਕੇ ਕਿੱਥੇ ਜਾਣਾ ਜਾਂ ਕਿਵੇਂ, ਦਸ ਤਰੀਕ ਨੂੰ ਸਾਡਾ ਕਿਸਾਨ ਮਜ਼ਦੂਰ ਮੋਰਚੇ ਦਾ ਫੈਸਲਾ ਕਿ ਚਿੱਪ ਵਾਲੇ ਮੀਟਰ ਪੱਟ ਕੇ ਇਹਨਾਂ ਦੇ ਦਫ਼ਤਰਾਂ ਦੇ ਵਿੱਚ ਜਮ੍ਹਾਂ ਕਰਾਉਣੇ ਨੇ। ਅਗਲਾ ਜਿਹੜਾ ਉਦੋਂ ਉਸ ਤੋਂ ਬਾਅਦ ਡੀਸੀਆਂ ਦੇ ਧਰਨੇ ਲੱਗਣੇ ਨੇ। ਉਦੋਂ ਬਾਅਦ ਲੋਕਾਂ ਨੂੰ ਅਸੀਂ ਦੱਸਣਾ ਕਿ ਜਿਹੜੇ ਦਿੱਲੀ ਵਾਪਸ ਕਰਾ ਕੇ ਆਏ ਤੇ ਉਦੋਂ ਵੀ ਖਤਰਨਾਕ ਕਾਨੂੰਨ ਨੇ ਜਿਹੜੇ ਸਾਡੇ ਤੇ ਲਾਗੂ ਕਰਨ ਜਾ ਰਹੀਆਂ ਸਰਕਾਰਾਂ ਦੋਏ ਰਲ ਕੇ, punjab ਦੀ ਹੋਵੇ ਚਾਹੇ ਉਹ ਸੈਂਟਰ ਦੀ ਹੋਵੇ।
ਤੁਸੀਂ ਸੁਣਿਆ, ਇਹ ਕਿਸਾਨ ਆਗੂ ਸੀ, ਇਹਨਾਂ ਨੇ ਕਿਹਾ ਕਿ ਜੋ ਬਿਜਲੀ ਸੋਧ ਬਿੱਲ ਆ, ਜੇਕਰ ਇਹ ਦੋ ਹਜ਼ਾਰ ਪੱਚੀ ਲਾਗੂ ਹੋ ਜਾਂਦਾ ਤਾਂ ਪੂਰੇ ਸੂਬੇ ਵਿੱਚ ਇਸ ਦਾ ਅਸਰ ਪਵੇਗਾ ਅਤੇ ਵੱਡੇ ਵੱਡੇ ਬਿੱਲ ਆਉਣੇ ਲੱਗ ਜਾਣਗੇ ਅਤੇ ਲੋਕ ਕਰਜ਼ਾਈ ਹੋ ਜਾਣਗੇ। Nabha ਤੋਂ ਭੁਪਿੰਦਰ ਸਿੰਘ, dainiksavera ਟੀਵੀ ਲਈ।